ਮੇਰਾ ਨਾਮ ਛਿੰਦਰਪਾਲ ਹੈ ਜੀ।
ਜੀ।
ਪਿੰਡ ਮੇਰਾ ਦਾਨੇ ਵਾਲਾ। ਰੀਸੈਂਟਲੀ ਮੈਂ ਅਬੋਹਰ ਰਹਿ ਰਿਹਾ, ਉੱਥੇ ਮੇਰੀ ਪੋਸਟਿੰਗ ਹੈ।
ਜੀ।
ਤੇ ਮੈਂ ਮੈਨੇਜਰ ਉੱਥੇ ਐਜ ਬ੍ਰਾਂਚ ਮੈਨੇਜਰ ਕੰਮ ਕਰ ਰਿਹਾ।
ਜੀ।
ਤੇ ਕੁਛ ਟਾਈਮ ਪਹਿਲਾਂ ਮੇਰੇ ਬੇਟੇ ਦੀ ਲੜਾਈ ਕੁਛ ਮੁੰਡਿਆਂ ਨਾਲ ਹੋਈ ਸੀ। ਉਹ ਕੋਈ ਸਕੂਲ ਦੇ ਕੋਈ ਕਿਸੇ ਤਰ੍ਹਾਂ ਦੀ ਕੋਈ ਇਹਨਾਂ ਦੀ ਹੋਣੀ ਆਪਸ ਦੇ ਵਿੱਚ।
ਜੀ। ਹੂੰ।
ਤਾਂ ਉਸ ਤੋਂ ਬਾਅਦ ਉਹਨਾਂ ਮੁੰਡਿਆਂ ਨੇ ਕੋਈ 8-10 ਮੁੰਡੇ ਨਾਲ ਲਿਆ ਕੇ ਮੇਰੇ ਬੇਟੇ ਦੀ ਕੁੱਟਮਾਰ ਕੀਤੀ ਤੇ ਉਹਦੀ ਵੀਡੀਓ ਵੀ ਬਣਾਈ।
ਹੂੰ।
ਤੇ ਉਹਦੇ ਵਿੱਚ ਉਹਨਾਂ ਨੇ ਜਾਤੀ ਸੂਚਕ ਗਾਲਾਂ ਵੀ ਕੱਢੀਆਂ।
ਹੂੰ।
ਤੇ ਉਹਦਾ ਸਿੱਟਾ ਇਹ ਨਿਕਲਿਆ ਕਿ ਬੱਚੇ ਨੇ ਐਪਲੀਕੇਸ਼ਨ ਦਿੱਤੀ, ਪਰ ਸਾਨੂੰ ਨਹੀਂ ਦੱਸਿਆ ਉਸ ਬਾਰੇ।
ਹੂੰ।
ਤਾਂ ਉਹਨਾਂ ਪੁਲਿਸ ਨੇ ਉਹਨਾਂ ਦੀ ਆਪਸ ਵਿੱਚ ਹੀ ਕੋਈ ਰਾਜੀਨਾਮਾ ਕਰਵਾ ਦਿੱਤਾ। ਜੇਕਰ ਉਹਨਾਂ ਦਾ ਰਾਜੀਨਾਮਾ ਜਿਹੜਾ ਹੈ ਉਹ ਪੇਰੈਂਟਸ ਨੂੰ ਬੁਲਾ ਕੇ ਕੀਤਾ ਹੁੰਦਾ ਤਾਂ ਸ਼ਾਇਦ ਜਿਹੜੀ ਬਾਅਦ ਵਿੱਚ ਘਟਨਾ ਹੋਈ ਹੈ, ਜਿਹਦਾ ਪਰਚਾ ਦਰਜ ਹੋਇਆ ਸਾਡੇ ਬੱਚਿਆਂ ਦੇ ਉੱਤੇ, ਤਾਂ ਉਹ ਸ਼ਾਇਦ ਨਾ ਹੁੰਦੀ।
ਹੂੰ। ਜੀ। ਜੀ।
ਸੋ ਜਦੋਂ ਇਹ ਘਟਨਾ ਹੋ ਗਈ ਤਾਂ ਬੱਚੇ ਫਰਾਰ ਹੋ ਗਏ।
ਜੀ।
ਤਾਂ ਅਸੀਂ ਜਿਹੜੀ ਹੈ ਇਹ ਫਰਿਆਦ ਲੈ ਕੇ ਕਿ ਬੱਚਿਆਂ ਦੇ ਚਲੋ 18-19 ਸਾਲ ਦੇ ਹੈਗੇ ਆ, ਤਾਂ ਕਿਸੇ ਗਲਤ ਅਨਸਰਾਂ ਦੇ ਧੱਕੇ ਨਾ ਚੜ੍ਹ ਜਾਣ ਤੇ ਇਹਨਾਂ ਦੀ ਪੂਰੀ ਲਾਈਫ ਖਰਾਬ ਹੋ ਜੇ, ਤਾਂ ਇਹਨਾਂ ਦਾ ਤਾਂ ਕਿ ਰਾਜੀਨਾਮਾ ਕਰਵਾ ਦਿੱਤਾ ਜਾਵੇ।
ਹੂੰ।
ਤਾਂ ਅਸੀਂ MLA madam Baljit Kaur ji ਕੋਲੇ ਗਏ, ਤਾਂ ਉਹਨਾਂ ਦੇ ਜਦੋਂ ਗਏ ਤਾਂ ਉਹ ਉਹਨਾਂ ਨੂੰ ਦੱਸਿਆ ਵੀ ਇਹ ਕੇਸ, ਤਾਂ ਉਹਦਾ ਜਿਹੜਾ ਪੀਏ ਅਰਸ਼, ਉਹ ਕਹਿੰਦਾ ਵੀ ਅਸੀਂ ਇਹ 'ਤੇ ਪਰਚਾ ਦਰਜ ਕਰਵਾਇਆ।
ਅੱਛਾ।
ਚਲੋ ਉਹ ਤਾਂ ਗੱਲ ਹੋ ਗਈ, ਠੀਕ ਹੈ। ਤੇ ਉਸ ਤੋਂ ਬਾਅਦ ਬੱਚੇ ਫਰਾਰ ਹੈ ਹਜੇ ਤਾਈਂ। ਤਾਂ ਜਿਹੜੇ ਕੁਛ ਦਿਨ ਪਹਿਲਾਂ 14 ਤਰੀਕ ਨੂੰ ਮੈਨੂੰ SHO madam Karamjit Kaur ਨੇ ਬੁਲਾਇਆ। ਅੰਗਰੇਜ਼ ਸਿੰਘ ਨੇ ਮੈਨੂੰ ਫੋਨ ਕੀਤਾ ਕਿ ਮੈਡਮ ਬੁਲਾ ਰਹੇ ਤੁਹਾਨੂੰ ਤੇ ਮਿਲੋ ਤੁਸੀਂ। ਅਸੀਂ ਮਿਲਣ ਵਾਸਤੇ ਆਏ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਕਿ ਤੁਹਾਡੇ ਨਾਂ 'ਤੇ ਵੀ ਅਰੈਸਟ ਪਾ ਦਿਆਂਗੇ, ਤੁਹਾਡਾ ਵਿੱਚ ਪਰਚੇ ਦੇ ਨਾਂ ਦਰਜ ਕਰਾਂਗੇ, ਨਹੀਂ ਤਾਂ ਮੁੰਡਾ ਪੇਸ਼ ਕਰੋ 2 ਦਿਨਾਂ ਦੇ ਵਿੱਚ।
ਹੂੰ।
ਮੈਂ ਕਿਹਾ ਜੀ ਸਾਡਾ ਬੱਚਾ ਜੇ ਸਾਡੇ ਸੰਪਰਕ ਵਿੱਚ ਆਇਆ ਤਾਂ ਅਸੀਂ ਜ਼ਰੂਰ ਪੇਸ਼ ਕਰਾਂਗੇ। ਤਾਂ ਉਹਨਾਂ ਨੇ ਮੇਰਾ ਫੋਨ ਲੈ ਲਿਆ ਤੇ ਉਹਦੇ ਵਿੱਚੋਂ ਉਹਨਾਂ ਨੇ ਕੰਟੈਕਟ ਲੱਭਣੇ ਸ਼ੁਰੂ ਕਰ ਦਿੱਤੇ ਤੇ ਵੀ ਆਹ ਫੋਨ ਕਿਹਦਾ ਹੈ, ਇਹ ਫੋਨ ਕਿਹਦਾ ਹੈ, ਇਹ ਕਿਸ ਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਧਮਕਾਉਣਾ ਸ਼ੁਰੂ ਕਰਤਾ ਕਿ ਜੇ ਤੁਸੀਂ ਨਹੀਂ ਕਰੋਗੇ ਤਾਂ ਅਸੀਂ ਤੁਹਾਨੂੰ ਪਰਚੇ ਦੇ ਵਿੱਚ ਤੁਹਾਡੀ ਵਾਈਫ ਨੂੰ ਵੀ ਤੇ ਤੁਹਾਡੇ ਜਿਹੜਾ ਬਾਹਰ ਬੈਠਾ ਬੱਚਾ ਉਹਨੂੰ ਵੀ ਰੱਖਾਂਗੇ ਵਿੱਚ ਹੀ। ਮੈਂ ਕਿਹਾ ਜੇ ਸਾਡੇ ਕੋਲ ਹੋਵੇ ਤਾਂ ਅਸੀਂ ਜ਼ਰੂਰ ਉਹਨੂੰ ਪੇਸ਼ ਕਰ ਦਿਆਂਗੇ, ਜਦੋਂ ਸਾਡੇ ਸੰਪਰਕ ਵਿੱਚ ਆਇਆ ਅਸੀਂ ਪੇਸ਼ ਕਰ ਦਿਆਂਗੇ।
ਹੂੰ।
ਉਸ ਤੋਂ ਬਾਅਦ ਮੈਨੂੰ ਕਹਿੰਦੇ ਬਾਹਰ ਬੈਠੋ, ਤਾਂ ਇਹ ਮੇਰਾ ਫੋਨ ਲੈ ਕੇ ਉਹਦੇ ਵਿੱਚੋਂ ਕੰਟੈਕਟ ਜਾਂ ਕੁਛ ਹੋਰ ਚੀਜ਼ਾਂ ਲੱਭਦੇ ਰਹੇ।
ਫਿਰ ਮੈਨੂੰ ਇਹਨਾਂ ਨੇ ਬਾਹਰ ਬੁਲਾ ਕੇ ਗੈਲਰੀ ਦੇ ਵਿੱਚ ਤੇ ਅੰਦਰ ਲੈ ਗਏ। ਅੰਦਰ ਲਿਜਾ ਕੇ ਇਹਨਾਂ ਨੇ ਮੈਨੂੰ, ਅੰਗਰੇਜ਼ ਸਿੰਘ ਤੇ ਜਰਨੈਲ ਸਿੰਘ ਨੇ ਮੇਰੇ ਥੱਪੜ ਮਾਰੇ ਤੇ ਨਾਲੇ ਮੈਨੂੰ ਜਾਤੀ ਸੂਚਕ ਗਾਲਾਂ ਕੱਢੀਆਂ।
ਅੱਛਾ, ਅੰਗਰੇਜ਼ ਸਿੰਘ ਤੇ ਜਰਨੈਲ ਸਿੰਘ ਕੌਣ ਆ ਬਾਈ ਜੀ?
ਇਹ ਅੰਗਰੇਜ਼ ਸਿੰਘ ਤਾਂ ASI ਹੈ ਤੇ ਜਰਨੈਲ ਸਿੰਘ ਦੇ ਰੈਂਕ ਬਾਰੇ ਮੈਨੂੰ ਪਤਾ ਨਹੀਂ, ਉਹਦੇ ਕੋਈ ਸਟਾਰ ਲੱਗਿਆ ਸੀ, ਮੈਂ ਜ਼ਿਆਦਾ ਧਿਆਨ ਨਹੀਂ ਕਰ ਸਕਿਆ ਕਿਉਂਕਿ ਮੈਂ ਇੱਕਦਮ ਪਰੇਸ਼ਾਨ ਹੋ ਗਿਆ।
ਅੱਛਾ, ਜਦੋਂ ਪਹਿਲੀ ਵਾਰੀ ਤੁਹਾਨੂੰ ਥਾਣੇ ਬੁਲਾਇਆ, ਤੁਹਾਡੇ ਨਾਲ ਤੁਹਾਡੀ ਵਾਈਫ ਵੀ ਸੀ?
ਤੇ ਇਹਦੇ ਨਹੀਂ, ਮੈਂ ਇਕੱਲਾ ਹੀ ਸੀ।
ਜੀ।
ਤੇ ਇਹਨਾਂ ਜਦੋਂ ਇਹ ਮੇਰੇ ਥੱਪੜ ਮਾਰੇ ਤੇ ਗਾਲਾਂ ਕੱਢੀਆਂ, ਉਸ ਵੇਲੇ ਹੈਪੀ, ਇੰਦਰਜੀਤ ਸਿੰਘ ਤੇ ਇੱਕ ਸੁਖਦੀਪ ਸਿੰਘ, ਇਹ ਵੀ ਉੱਥੇ ਖੜ੍ਹੇ ਹੋਏ ਸੀ ਨਾਲ ਹੀ।
ਹੂੰ।
ਉਸ ਤੋਂ ਬਾਅਦ ਮੈਨੂੰ ਜਿਹੜੇ ਹੈ ਉਹ ਜਿਹੜੇ ਲੈ ਕੇ ਤੇ ਮੇਰੇ ਜਿਹੜੇ SHO madam ਨੇ ਕਿਹਾ ਵੀ ਇਹਦੀ ਵਾਈਫ ਨੂੰ ਵੀ ਲਿਆਓ, ਤਾਂ ਮੇਰੇ ਜਿਹੜਾ ਅਬੋਹਰ ਵਾਲੇ ਘਰ ਤੋਂ ਮੇਰੀ ਵਾਈਫ ਨੂੰ ਵੀ ਚੱਕ ਕੇ ਲਿਆਂਦਾ ਕਿ SHO madam ਨੇ ਬੁਲਾਇਆ। ਉਹਨੂੰ SHO madam ਦੇ ਪੇਸ਼ ਕਰਨ ਦੀ ਬਜਾਏ ਕਿਸੇ ਅਣਦੱਸੀ ਥਾਂ ਤੇ ਲੈ ਗਏ ਤੇ ਮੈਨੂੰ DSP ਦਫ਼ਤਰ ਬਿਠਾਈ ਰੱਖਿਆ ਸ਼ਾਮ ਤੱਕ।
ਹੂੰ।
ਤੇ ਸ਼ਾਮ ਤੱਕ ਸਾਨੂੰ ਬਿਠਾਈ ਰੱਖਿਆ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇੱਕ ਲੈਟਰ ਲਿਖੀ ਕਿ ਅਸੀਂ ਮੁੰਡੇ ਨੂੰ 2 ਦਿਨਾਂ ਵਿੱਚ ਪੇਸ਼ ਕਰਵਾ ਦੇਵਾਂਗੇ, ਤਾਂ ਉਹ 'ਤੇ ਸਾਡੇ ਦਸਤਖਤ ਕਰਵਾ ਲਏ। ਨਾ ਕਰਨ ਦੀ ਸੂਰਤ ਵਿੱਚ ਇਹ ਕਹਿੰਦੇ ਵੀ ਸ਼ਾਮ ਨੂੰ ਨਹੀਂ ਤਾਂ ਤੈਨੂੰ ਅਸੀਂ ਤੇਰੇ ਚੱਡੇ ਪਾੜਾਂਗੇ।
ਹੂੰ।
ਤੇ ਉਹ ਮੈਂ ਦਸਤਖਤ ਕਰਤੇ। ਅਸੀਂ ਉੱਥੋਂ ਮੈਂ ਜਾ ਕੇ ਮੈਂ ਇਸ ਵਾਸਤੇ ਦਸਤਖਤ ਕਰਤੇ ਕਿ ਜੇ ਮੈਂ ਨਹੀਂ ਦਸਤਖਤ ਕਰਦਾ ਤਾਂ ਹੋ ਸਕਦਾ ਹੈ ਮੇਰੀ ਅਰੈਸਟ ਪਾ ਕੇ ਮੈਨੂੰ ਕਿਸੇ ਕੇਸ 'ਚ ਫਸਾ ਦੇਣ।
ਹੂੰ।
ਉੱਥੋਂ ਮੈਂ ਇਹ ਕਰਕੇ ਤੇ ਬਾਹਰ ਆਇਆ ਤੇ ਮੈਂ ਜਥੇਬੰਦੀਆਂ ਨੂੰ ਕੰਟੈਕਟ ਕੀਤਾ ਤੇ SC commission ਨੂੰ ਕੰਟੈਕਟ ਕੀਤਾ, ਉਹਨਾਂ ਨੂੰ ਲੈਟਰਾਂ ਪਾਈਆਂ, ਮੇਲ ਕੀਤੀਆਂ ਤੇ ਮੈਂ ਆਪਦੇ ਹੱਕ ਹਕੂਕ ਦੀ ਰੱਖਿਆ ਕਰਨੀ ਚਾਹੁੰਦਾ ਤਾਂ ਕਿ ਮੈਨੂੰ ਇਨਸਾਫ ਮਿਲ ਸਕੇ।
ਅੱਛਾ, ਜਿੰਨੇ ਥਾਵਾਂ ਦੇ ਉੱਤੇ ਤੁਸੀਂ ਕੰਪਲੇਂਟ ਪਾਈ ਆ, ਉੱਥੋਂ ਕੋਈ ਜਵਾਬੀ ਕਾਰਵਾਈ ਹੋਈ ਹੈ ਕੋਈ?
ਨਹੀਂ, ਅਜੇ ਤੱਕ ਕੋਈ ਨਹੀਂ ਹੋਈ।
ਹੂੰ। ਅੱਛਾ,
ਕਿਸੇ ਦਾ ਕੋਈ ਫੋਨ ਨਹੀਂ ਆਇਆ।
ਇਹ ਦੱਸੋ ਕਿ ਤੁਹਾਡਾ ਲੜਕਾ ਹੁਣ ਪੁਲਿਸ ਪ੍ਰੋਟੈਕਸ਼ਨ ਦੇ ਪੁਲਿਸ ਨੇ ਅਰੈਸਟ ਕੀਤਾ ਉਸ ਨੂੰ ਜਾਂ ਨਹੀਂ ਕੀਤਾ ਗਾ?
ਨਹੀਂ, ਅਜੇ ਨਹੀਂ ਕੀਤਾ।
ਜੀ।
ਉਹ ਕਿਧਰੇ ਬਾਹਰ ਹੀ ਹੈ।
ਜੀ।
ਬਾਕੀ ਦੇ ਮੁੰਡੇ ਵੀ ਬਾਹਰ ਹੀ ਹੈ ਜਿਹੜੇ ਅਜੇ ਤੱਕ ਜਿਨ੍ਹਾਂ ਨੂੰ ਜ਼ਮਾਨਤ ਨਹੀਂ ਮਿਲੀ ਜਾਂ ਜਿਹੜੇ ਕੋਈ ਪੇਸ਼ ਨਹੀਂ ਹੋਏ ਜਾਂ ਕਿਧਰੇ ਹੈ,
ਜੀ।
ਉਹ ਸਾਰੇ ਬਾਹਰ ਹੀ ਫਰਾਰ ਹੀ ਹੈ।
ਅੱਛਾ, ਜਦੋਂ ਪਹਿਲਾਂ ਤੁਹਾਡੇ ਲੜਕੇ ਨਾਲ ਲੜਾਈ ਹੋਈ ਸੀਗੀ, ਜਦੋਂ ਉਸ ਦੀਆਂ ਵੀਡੀਓ ਬਣਾਈਆਂ ਗਈਆਂ ਕੁੱਟਦੇ ਦੀਆਂ ਤੁਹਾਡੇ ਲੜਕੇ ਦੀਆਂ, ਤਾਂ ਉਸ ਤੋਂ ਬਾਅਦ ਆ ਜਿਹੜਾ ਕੋਈ ਪੁਲਿਸ ਨੇ ਕਾਰਵਾਈ ਕੀਤੀ ਨਹੀਂ ਦੂਸਰੀ ਧਿਰ ਦੇ ਉੱਤੇ ਉਦੋਂ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈ ਉਹਦੀ।
ਹੂੰ। ਅੱਛਾ, ਉਹਦੇ 'ਚ ਕੋਈ ਕਾਰਵਾਈ ਨਹੀਂ ਹੋਈ?
ਉਹਦੇ 'ਚ ਕੋਈ ਕਾਰਵਾਈ ਨਹੀਂ ਹੋਈ ਕਿਉਂਕਿ ਸਾਨੂੰ ਤਾਂ ਵੀਡੀਓ ਬਾਅਦ 'ਚ ਮਿਲੀਆਂ ਇਹ।
ਤੁਸੀਂ ਹੂੰ।
ਤੁਸੀਂ ਰਿਪੋਰਟ ਕਰਾਈ ਸੀਗੀ ਥਾਣੇ?
ਹਾਂਜੀ, 1/3 ਨੂੰ ਬੇਟੇ ਨੇ ਦਿੱਤੀ ਹੋਈ ਹੈ ਐਪਲੀਕੇਸ਼ਨ।
ਹੂੰ, ਉਸ ਤੇ ਕੋਈ ਕਾਰਵਾਈ ਨਹੀਂ ਹੋਈ?
ਪਰ ਨਹੀਂ ਜੀ।
ਅੱਛਾ, ਹੁਣ ਕੀ ਸਟੇਟਸ ਹੈਗਾ? ਦੁਬਾਰਾ ਤੋਂ ਫੇਰ ਪੁਲਿਸ ਮਹਿਕਮੇ ਵੱਲੋਂ ਤੁਹਾਡੇ ਘਰ ਗੇੜਾ ਮਾਰਿਆ ਜਾਂਦਾ ਜਾਂ ਨਹੀਂ ਮਾਰਿਆ ਜਾਂਦਾ ਹੈਗਾ?
ਹਾਂਜੀ, ਹੁਣ ਵੀ ਸਾਨੂੰ ਅਰੈਸਟ ਕਰਨ ਵਾਸਤੇ ਪੁਲਿਸ ਗੇੜਾ ਮਾਰਦੀ ਹੈ ਤੇ ਕਹਿੰਦੀ ਹੈ ਕਿ ਬੱਚੇ ਨੂੰ ਪੇਸ਼ ਕਰੋ।
ਹੂੰ ਹੂੰ
ਪਰ ਬੱਚਾ ਤਾਂ ਹਜੇ ਬਾਹਰ ਹੀ ਹੈ, ਕਿਉਂਕਿ ਬਾਕੀ ਮੁੰਡਿਆਂ ਦੇ ਨਾਲ ਹੀ ਇਕੱਠੇ ਹੀ ਹੋਣਗੇ ਇਹ।
ਜੀ। ਹੂੰ। ਅੱਛਾ, ਤੁਸੀਂ ਆਪਣੇ ਬੇਟੇ ਬਾਰੇ ਜੇਕਰ ਉਹਦੇ ਨਾਲ ਸੰਪਰਕ ਹੁੰਦਾ ਹੈਗਾ, ਤੁਸੀਂ ਨਹੀਂ ਉਹਨੂੰ ਕਦੇ ਸਮਝਾਇਆ ਗਾ ਕਿ ਬਈ ਅਰੈਸਟ ਦੇ ਦੇ, ਸਾਨੂੰ ਬਾਅਦ ਦੇ ਵਿੱਚ ਪੁਲਿਸ ਮਹਿਕਮਾ ਪਰੇਸ਼ਾਨ ਕਰਦਾ ਹੈਗਾ, ਕਿਉਂਕਿ ਉਹਦੇ ਤੇ ਕੇਸ ਤਾਂ ਬਣਦਾ ਹੈਗਾ, ਇਹ ਤਾਂ ਗੱਲ ਹੈਗੀ ਆ, ਕਿਉਂਕਿ ਜੇ ਸੱਟਾਂ ਮਾਰੀਆਂ ਹੈਗੀਆਂ, ਕੇਸ ਬਣਨਾ ਹੈਗਾ, ਉਹ ਅਦਾਲਤ ਦੇ ਵਿੱਚ ਅੱਗੇ ਕਾਰਵਾਈ ਹੋਣੀ ਹੈਗੀ ਹੈ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਕਿਆ ਨਹੀਂ ਤੁਸੀਂ ਤੁਹਾਡੇ ਬੱਚੇ ਨਾਲ ਸੰਪਰਕ ਨਹੀਂ ਹੋਇਆਗਾ?
ਨਹੀਂ ਜੀ।
ਜੀ। ਅੱਛਾ, ਤੁਹਾਡਾ ਤੁਸੀਂ ਕਹਿ ਰਹੇ ਸੀ ਕਿ ਫੋਨ, ਤੁਹਾਡਾ ਫੋਨ ਦੁਬਾਰਾ ਵਾਪਸ ਕਰਤਾ ਪੁਲਿਸ ਨੇ?
ਨਹੀਂ ਜੀ, ਨਹੀਂ, ਮੇਰੀ ਵਾਈਫ ਦਾ ਫੋਨ ਵੀ, ਮੇਰਾ ਵੀ ਫੋਨ ਉਹਨਾਂ ਨੇ ਜ਼ਬਤ ਕਰ ਲਿਆ ਤੇ ਦੁਬਾਰਾ ਉਹਨੂੰ ਦਿੱਤਾ ਨਹੀਂ ਸਾਨੂੰ।
ਅੱਛਾ।
ਉਹਦੇ ਵਿੱਚ ਮੇਰੇ ਜਿਹੜੇ ਬੈਂਕ ਦੇ ਕੰਟੈਂਟ ਤੇ ਹੋਰ ਬਹੁਤ ਸਾਰਾ ਜਿਹੜਾ ਬੈਂਕ ਦਾ ਤੇ ਮੇਰਾ ਪਰਸਨਲ ਡਾਟਾ ਹੈਗਾ, ਜੇਕਰ ਉਹ ਲੀਕ ਹੁੰਦਾ ਤਾਂ ਉਹ ਇਹਨਾਂ ਦੀ ਪਰਸਨਲ ਜ਼ਿੰਮੇਵਾਰੀ ਹੋਊਗੀ ਇਹਨਾਂ ਦੀ।
ਹੂੰ ਹੂੰ। ਅੱਛਾ, ਹੁਣ ਰੈਗੂਲਰ ਆਪਣੇ ਕੰਮ ਤੇ ਜਾ ਰਹੇ ਹੋ ਤੁਸੀਂ?
ਨਹੀਂ ਜੀ।
ਅੱਛਾ, ਕੰਮ ਤੇ ਨਹੀਂ ਜਾ ਰਹੇ?
ਨਹੀਂ ਜੀ।
ਠੀਕ ਹੈ। ਹੋਰ ਤਰ੍ਹਾਂ ਦੀ ਕਿਸੇ ਕੋਈ ਬਾਹਰੀ ਬੰਦਾ ਕੋਈ ਧਮਕੀ ਤਾਂ ਨਹੀਂ ਦੇ ਰਿਹਾ ਤੁਹਾਨੂੰ?
ਨਹੀਂ ਜੀ, ਬਸ ਪੁਲਿਸ ਹੀ ਧਮਕੀ ਦੇ ਰਹੀ ਹੈ ਵੀ ਅਸੀਂ ਤੁਹਾਨੂੰ ਅਰੈਸਟ ਕਰਕੇ ਤੁਹਾਡੇ ਤੇ ਪਰਚਾ ਪਾ ਕੇ ਤੁਹਾਨੂੰ ਵੀ ਨਾਲ ਹੀ ਅੰਦਰ ਕਰਾਂਗੇ।
ਹੂੰ। ਅੱਛਾ, ਇਹ ਦੱਸੋ ਕਿ ਇਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈਗਾ ਕਿ ਕੋਈ ਪੋਲੀਟੀਕਲੀ ਪ੍ਰੈਸ਼ਰ ਹੈਗਾ ਕੋਈ ਜਿਹੜਾ ਵੀ ਇਸ ਤਰੀਕੇ ਦੇ ਨਾਲ, ਕਿਉਂਕਿ ਕਿਸੇ ਨੂੰ ਪੁਲਿਸ ਉਦੋਂ ਹੀ ਦਬਾਉਂਦੀ ਹੈਗੀ ਹੈ ਜਦੋਂ ਪਿੱਛੋਂ ਪੋਲੀਟੀਕਲ ਪ੍ਰੈਸ਼ਰ ਹੋਵੇ।
ਹਾਂਜੀ, ਜ਼ਰੂਰ ਜ਼ਰੂਰ, ਪੋਲੀਟੀਕਲ। ਬਿਲਕੁਲ ਜੀ, ਬਿਲਕੁਲ। ਇਹ ਪੋਲੀਟੀਕਲ ਪ੍ਰੈਸ਼ਰ ਕਰਕੇ ਹੀ ਜਿਹੜੇ ਉਹ ਬੰਦੇ ਧਨਾਢ ਹੈ ਤੇ ਉਹਨਾਂ ਦੇ ਇਨਫਲੂਐਂਸ ਦੇ ਵਿੱਚ ਇਹ ਪੋਲੀਟੀਕਲ ਪਾਰਟੀਆਂ ਹੈ ਤੇ ਉਹਨਾਂ ਦੇ ਪ੍ਰੈਸ਼ਰ ਕਰਕੇ ਹੀ ਇਹ ਹੋ ਰਿਹਾ।
ਹੂੰ ਹੂੰ। ਜੀ।
ਐਜ਼ ਬੀਇੰਗ ਐਸਸੀ ਮੈਨੂੰ ਹੀ ਟਾਰਗੇਟ ਕੀਤਾ ਜਾ ਰਿਹਾ, ਮੇਰੀ ਵਾਈਫ ਨੂੰ ਟਾਰਗੇਟ ਕੀਤਾ ਜਾ ਰਿਹਾ।
ਅੱਛਾ, ਜਿਹੜੀ ਧਿਰ ਦੇ ਨਾਲ ਤੁਹਾਡੀ ਲੜਾਈ ਹੈਗੀ ਹੋਈ ਹੈਗੀ ਆ, ਉਹ ਧਿਰ ਐਸਸੀ ਆ ਜਾਂ ਜਨਰਲ ਆ?
ਨਹੀਂ, ਉਹ ਜਨਰਲ ਹੈ, ਜੱਟ ਸਿੱਖ ਹੈ।
ਜੀ। ਅੱਛਾ, ਉਹ ਜੱਟ ਸਿੱਖ ਆ।
ਹਾਂਜੀ।